ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਵਾਈਡਰ ਤੋਂ ਸ਼ੁਰੂ ਹੋਇਆ ਥੋਟਾ ਜਿਹਾ ਜੰਪ ਸੀ ਮੜੇ ਕਿ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਬੱਡੇ ਟੁੱਟ ਗਏ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵਾਚੀ ਗੱਡੀ ਫਲਟ ਗਈ ਆ ਫੋਨ ਆਇਆ ਜੀ ਕਹਿੰਦੇ ਵੀ ਬੱਸ ਫਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਆ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜਿਆਦਾ ਸਿੱਟ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਸੀ ਪ੍ਰਮਾਤਮਾ ਨਾਲ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿਸੇ ਨੂੰ ਮੇਜਰ ਸੱਟ ਨਹੀਂ ਆਈ ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼ ਉਹ ਵੀ ਸੇਫ ਨੇ ਮਿੱਤਰੋ ਉਹਨਾਂ ਨੂੰ ਇੰਨੀ ਜਿਆਦਾ ਸੱਟ ਨਹੀਂ ਮਿੱਤਰੋ ਠੀਕ ਨੇ ਬਿਲਕੁਲ ਕੋਈ ਸਾਰੇ ਉਤੋਂ ਕੋਈ तकरीबन 20 ਮਿੰਟ ਪਹਿਲਾਂ ਦੀ ਗੱਲ ਹੈ ਚੰਡੀਗੜ੍ਹੋਂ ਆਪਣੀ ਬੱਸ ਆ ਰਹੀ ਫਰੋਹੀਪੁਰ ਜਾਣੀ ਸੀ ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਵਾਈਡਰ ਤੋਂ ਸ਼ੁਰੂ ਹੋਇਆ ਉੱਥੋਂ ਪਏ ਜੰਪ ਸੀ ਮੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਬੱਡੇ ਟੁੱਟ ਗਏ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵਿੱਚ ਗੱਡੀ ਪਲਟ ਗਈ ਹੈ ਤੇ ਕਿੰਨੀਆਂ ਸਵਾਰੀਆਂ ਸੀ ਸਵਾਰੀਆਂ ਸੀਗੇ ਲਗਭਗ 35-40 ਸਵਾਰੀਆਂ ਸੀਗੇ ਔਰ تقریبا ਸਾਰੇ ਠੀਕ ਨੇ ਮਾਈਨਰ ਸੱਟਾਂ ਸੀਗੀਆਂ ਸਾਰੇ ਬਚਾਉਗੇ ਕਿ ਕਿਥੋਂ ਕਿਥੇ ਜਾ ਰਹੀ ਸੀ ਬੱਸ ਇਹ ਗੱਡੀ ਚੰਡੀਗੜ੍ਹ ਤੋਂ ਕੋਹੀਪੁਰ ਜਾ ਰਹੀ ਸੀ ਕੀ ਲੱਗਦਾ ਵੀ ਮੀਂਹ ਆਨ ਕਰਕੇ ਹੋਇਆ ਨਹੀਂ ਸਰ ਅਗਲੇ ਪਾਸੇ ਇਹ ਨੇ ਜਿਹਦੇ ਥੱਲੇ ਸਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ ਉਹ ਪਟਾ ਟੁੱਟ ਗਿਆ ਜੀ ਉਹਦੇ ਪਟਾ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀering ਫ੍ਰੀ ਹੋ ਜਾਂਦਾ ਜੀ ਉਹ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਵਾਈਡਰ ਨਾਲ ਵਾਰ ਤੇ ਜਿਹੜੇ ਸਵਾਰੀਆਂ ਕਿੰਨੀਆਂ ਕਿ ਜਿਹੜੇ ਵਿੱਚ ਨਹੀਂ ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਝੋਟ ਲੱਗੀ ਸੀ ਲਗਭਗ ਸਾਰੇ ਸੇਫ ਨੇ ਜੀ ਸਾਰੇ ਵਧੀਆ ਠੀਕ ਠਾਕ ਨੇ ਸਾਰੇ ਤੁਰ ਫਿਰ ਕੇ ਗਏ ਨੇ ਜੀ ਉਹ ਕੁੜੀ ਨੂੰ ਐਂਬੂਲੈਂਸ ਵਾਲਾ ਹਸਪਤਾਲ ਲੈ ਗਿਆ ਬਾਕੀ ਸਵਾਰੀਆਂ ਨੂੰ ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ ਉਹਨਾਂ ਦੇ ਚੜਾ ਕੇ ਉਹਨਾਂ ਨੂੰ ਉਹਦੀ ਮੰਜ਼ਿਲ ਤੱਕ ਪਹੁੰਚ ਦੇ ਗਏ ਠੀਕ ਹੈ ਨਾਮ ਦੱਸੋ ਮੇਰਾ ਨਾਮ ਸ਼ਿਸ਼ੇਸ਼ ਕੁਮਾਰ ਜੀ ਮੈਂ ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ ਤੇ ਕੀ ਹਾਸਾ ਹੋਇਆ ਜਿਹੜਾ ਹੋਇਆ ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸੰਦਾਲੇ ਵੱਲ ਨੂੰ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ ਬੱਸ ਪਲਟ ਗਈ ਸੀਗੀ ਜੀ ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ ਜਿਹੜੀਆਂ ਮੈਂ ਜਾਨਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਘਟਦਾ ਨੋਵੀ ਉਹਦਾ ਫੋਨ ਆਇਆ ਜੀ ਕਹਿੰਦੇ ਵੀ ਬੱਸ ਫਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜ਼ਿਆਦਾ ਸਿੱਕ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ ਤੇ ਬਾਕੀ ਪੇਸ਼ੈਂਟ ਸੀਗੇ ਜੀ ਬਾਕੀ ਪੇਸ਼ੈਂਟ ਸੀ ਨੇ ਠੀਕ ਸੀਗੇ ਜੀ ਬਿਲਕੁਲ ਜਿਹੜੇ ਤੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਤ ਕੰਮ ਨੇ ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਜੀ ਤੇ ਇੱਕ ਪੇਸ਼ੈਂ ਨੇ ਕਿਹਾ ਜਹਾਸ ਇਹ तकरीबन 8 ਵਜੇ ਦਾ ਟਾਈਮ ਸੀਗਾ ਜੀ ਠੀਕ ਆਮਤ ਉਹ ਅਟੇ ਨਿਰਣਾ ਪਿੱਪਲ ਸਿੰਘ ਗਈ ਕਿਥੋਂ ਕਿਥੇ ਜਾ ਰਹੀ ਸੀ ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ ਕੀ ਹੋਇਆ ਕੀ ਹਾਸਾ ਤੇ ਰਸਤੇ ਚ ਬੱਸ ਦਾ ਐਕਸਲ ਤੱਲਾ ਟੁੱਟ ਗਿਆ ਜੀ ਉਹਦੇ ਕਰਕੇ ਬੱਸ ਮਦਰ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਤੋਂ ਬੱਸ ਸੱਪੜੀ ਮਾਰ ਗਈ ਤੋਂ ਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪਰਮਾਤਮਾ ਨਾਲ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿ ਕਿਸੇ ਨੂੰ ਮੇਜਰ ਸੱਟ ਨਹੀਂ ਆਈ ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪਤਾਲ ਆਈਆਂ ਲੇਡੀਜ਼ ਉਹ ਵੀ ਸੇਫ ਨੇ ਮਿੱਤਰੋ ਉਹਨਾਂ ਨੂੰ ਇੰਨੀ ਜਿਆਦਾ ਸੱਟ ਨਹੀਂ ਮਿੱਤਰੋ ਠੀਕ ਨੇ ਬਿਲਕੁਲ ਕੋਈ ਹੋਰੋਂ ਦੀ ਗੱਲ ਨਹੀਂ ਜੀ ਇਹ ਜਿਹੜਾ ਹਾਸਾ ਹੋਇਆ ਬੱਸ ਦੇ ਪੋਰਟਡਿਕ ਦੀ ਗੱਲ ਹੈ ਹਾਂਜੀ ਬੱਸ ਦੇ ਥੱਲੇ ਉਹੀ ਦੱਸਦੇ ਆ ਜੀ ਕਿਨੇ ਟ੍ਰੇਨ ਨੇ ਕਿੰਨੇ ਵਜੇ ਦੀ ਘਟਨਾ ਹੋਊਗਾ ਹਾਂ ਤਰ ਤੱਕ ਨਹੀਂ ਇਹ ਦੋ ਮਤਲ ਅੱਠ ਅੱਠ ਦੇ ਕਰੀਬ ਹੈ 8:00 ਤੋਂ 8:00 ਦੇ ਵਿੱਚ ਵਿੱਚ ਹੀ ਹੋਈ ਹੈ ਜੀ ਕਟਰੀ ਸੋ ਮਨਨ ਦਾ ਕੁਪਰ ਭਕਰ ਪੰਡਿਆ ਅ ਜੇ ਤੁਹਾਨੂੰ ਕੀ ਹਾਲ ਹੈ ਆਸਾ ਹੋਏ ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀ ਕਿਵੇਂ ਬਿਲਕੁਲ ਤਿੰਨ ਪੇਸ਼ੈਂਟ ਆਏ ਆ ਸੁਣਨ ਚਾਹਿਆ ਕਿ ਕੋਈ ਨੀਅਰਬਾਈਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ ਤਿੰਨ ਪੇਸ਼ੈਂਟ ਆਏ ਆ ਗਿਆ ਜਿਨ੍ਹਾਂ ਦਾ ਨਾਮ ਹੈਗਾ ਇੱਕ मनजिंदर कौर और जसविंदर कौर एक एक कंप्लीट है है ना पेशेंट जिन्हें अपने स्टेबल ने उन्होंने देख लिता गया है अभी सब दवाइयां दे दी जाएंगी कोई नहीं नहीं कोई रैपर नहीं दिया पेशेंट नहीं नहीं बिल्कुल ठीक है बचाओ जी के सर